ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇੱਕ ਵਿਸ਼ੇਸ਼ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ nawanshahr ਵਿੱਚ ਜਿੱਥੇ ਕਿਤੇ ਵੀ ਜਾਂਦੇ ਹਾਂ, ਲੋਕ ਇਹ ਸਵਾਲ ਪੁੱਛਦੇ ਆ ਕਿ ਭਾਰਤ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ ਹੋਇਆ, ਉਸ ਤੋਂ ਬਾਅਦ ਹੁਣ ਅੱਗੇ ਕੀ? ਤਾਂ ਦੱਸ ਦਈਏ, ਅੱਜ ਭਾਰਤ ਦੇ DGMO lieutenant general Shri Rajiv Ghai ਅਤੇ ਪਾਕਿਸਤਾਨ ਦੇ DGMO major general Kasif Abdullah ਵਿਚਕਾਰ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ 12 ਵਜੇ ਇੱਕ ਮੀਟਿੰਗ ਹੋਣੀ ਹੈ, ਵਿਸ਼ੇਸ਼ ਹੌਟਲਾਈਨ ਤੇ ਜਿਹੜੀ ਸਿੱਧੀ ਗੱਲਬਾਤ ਹੋਣੀ ਸੀਗੀ, ਪਰ ਹੁਣ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਮੀਟਿੰਗ ਹੈ ਉਹ ਟਲ ਗਈ ਹੈ ਤੇ ਹੁਣ ਸ਼ਾਮ ਨੂੰ ਇਹ ਮੀਟਿੰਗ ਹੋ ਸਕਦੀ ਹੈ। ਪਹਿਲਾਂ ਇਹ ਇਨਫੋਰਮੇਸ਼ਨ ਸੀ ਕਿ ਮੀਟਿੰਗ 12 ਵਜੇ ਦੇ ਆਸ-ਪਾਸ ਹੋਵੇਗੀ ਤੇ 2:30 ਵਜੇ ਪ੍ਰੈਸ ਵਾਰਤਾ ਹੋਵੇਗੀ, ਲੇਕਿਨ ਇਹ ਜਿਹੜੀ ਮੀਟਿੰਗ ਹੈ ਹੁਣ ਥੋੜ੍ਹੀ ਦੇਰ ਲਈ ਟਲੀ ਹੈ ਤੇ ਸ਼ਾਮ ਨੂੰ ਜਦ ਮੀਟਿੰਗ ਹੋਵੇਗੀ ਉਸ ਤੋਂ ਬਾਅਦ ਹੀ ਜਿਹੜੀ ਹੈ ਗੱਲਬਾਤ ਸਾਹਮਣੇ ਆਵੇਗੀ ਕਿ ਜਿਹੜੀ ਇਹ DGMO ਦੀ ਮੀਟਿੰਗਸ ਹੋਈ ਹੈ ਇਸ ਦੇ ਵਿੱਚ ਕਿਹੜੀ ਗੱਲਬਾਤ ਕੀਤੀ ਗਈ ਹੈ। DGMO ਦੀ ਫੁੱਲ ਫਾਰਮ ਦੱਸ ਦਈਏ, ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ, ਔਰ ਭਾਰਤ ਵੱਲੋਂ ਲੈਫਟੀਨੈਂਟ ਜਨਰਲ ਸ਼੍ਰੀ ਰਾਜੀਵ ਘਈ ਜਿਹੜੇ ਗੱਲਬਾਤ ਕਰਨਗੇ ਤੇ ਪਾਕਿਸਤਾਨ ਵੱਲੋਂ ਜਿਹੜੇ DGMO major general Kasif Abdullah ਉਹਨਾਂ ਨੇ ਗੱਲਬਾਤ ਕਰਨੀ ਹੈ। ਹਾਲਾਂਕਿ ਭਾਰਤ ਨੇ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਪਾਕਿਸਤਾਨ ਵੱਲੋਂ ਸੀਜ਼ਫਾਇਰ ਹੋਣ ਤੋਂ ਬਾਅਦ ਵੀ ਜਿਹੜੀ ਹੈ ਉਲੰਘਣਾ ਕੀਤੀ ਗਈ ਹੈ, ਜੰਗਬੰਦੀ ਦੀ ਉਲੰਘਣਾ ਕੀਤੀ ਗਈ ਹੈ ਔਰ ਵਾਇਲੇਸ਼ਨ ਜਿਹੜੀ ਹੈ ਕੀਤੀ ਗਈ ਹੈ, ਪਰ ਭਾਰਤੀ ਫੋਰਸਾਂ ਜਿਹੜੀਆਂ ਆ ਉਹ ਅਲਰਟ ਤੇ ਆ ਔਰ ਕੜੀ ਜਿਹੜੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ ਹੈ ਪਾਕਿਸਤਾਨ ਦੀ। ਪਾਕਿਸਤਾਨ ਤੇ ਭਰੋਸਾ ਕੀਤਾ ਨਹੀਂ ਜਾ ਸਕਦਾ, ਲੇਕਿਨ ਭਾਰਤ ਦੀਆਂ ਜਿਹੜੀਆਂ ਫੋਰਸਿਸ ਨੇ ਉਹ ਹਾਲੇ ਵੀ ਅਲਰਟ ਨੇ। ਦੂਜੇ ਪਾਸੇ ਜਿਹੜਾ ਪਾਕਿਸਤਾਨ ਹੈ ਉਹ ਅਮਰੀਕਾ ਦਾ ਧੰਨਵਾਦ ਕਰਦਾ, ਲੇਕਿਨ ਭਾਰਤ ਦਾ ਇਹ ਕਹਿਣਾ ਹੈ ਕਿ ਦੋਹਾਂ ਦੇਸ਼ਾਂ ਵਿਚਕਾਰ ਜਿਹੜੀ ਗੱਲਬਾਤ ਹੈ ਦੋਹਾਂ ਦੇਸ਼ਾਂ ਨੂੰ ਆਪਸ ਵਿੱਚ ਹੀ ਕਰਨੀ ਚਾਹੀਦੀ ਹੈ। ਔਰ ਇੱਕ ਪਾਸੇ ਭਾਰਤ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਪਰੇਸ਼ਨ ਸਿੰਦੂਰ ਚੱਲ ਰਿਹਾ ਹੈ ਕਿਉਂਕਿ ਜਿਹੜੇ ਆਤੰਕਵਾਦੀ ਹੈ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਜਿਹੜਾ ਬਹੁਤ ਜ਼ਰੂਰੀ ਹੈ। ਭਾਰਤ ਨੇ ਗੱਲ ਪਹਿਲੇ ਹੀ ਸਪਸ਼ਟ ਕਰ ਦਿੱਤੀ ਹੈ ਕਿ ਭਾਰਤ ਨੇ ਜਿਹੜੀ ਇਹ ਗੱਲਬਾਤ ਸ਼ੁਰੂ ਕੀਤੀ ਸੀ, ਸਖਤ ਕਾਰਵਾਈ ਸ਼ੁਰੂ ਕੀਤੀ ਸੀਗੀ, ਉਹ ਜਿਹੜੇ ਟੈਰਰ ਫੈਲਾਉਂਦੇ ਨੇ ਆਤੰਕਵਾਦੀ ਉਹਨਾਂ ਦੇ ਖਿਲਾਫ ਹੈ, ਕਿਸੇ ਦੇਸ਼ ਖਿਲਾਫ ਨਹੀਂ। ਪਰ ਪਾਕਿਸਤਾਨ ਜਿਹੜਾ ਆ ਉਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਉਂਦਾ ਔਰ ਜਿਹੜੇ ਇਹ ਆਤੰਕਵਾਦੀ ਹੈ ਉਹਨਾਂ ਨੂੰ ਪਨਾਹ ਦਿੰਦਾ। ਸੋ ਬਹੁਤੇ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਪਾਕਿਸਤਾਨ ਦੇਸ਼ ਨੂੰ ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਕਿ ਔਰ ਜਿਹੜਾ ਸੀਜ਼ਫਾਇਰ ਦੀ ਉਲੰਘਣਾ ਕਰਦਾ, ਉਸ ਦੀ ਜਿਹੜੀ ਗੱਲਬਾਤ ਹੈ ਪੂਰੀ ਦੁਨੀਆ 'ਚ ਪਹੁੰਚਾਉਣੀ ਚਾਹੀਦੀ ਹੈ ਮੀਡੀਆ ਨੂੰ ਕਿ ਪਾਕਿਸਤਾਨ ਜਿਹੜੇ ਟੈਰਰ ਫੈਲਾਉਂਦੇ ਨੇ ਉਹਨਾਂ ਨੂੰ ਪਨਾਹ ਦਿੰਦਾ ਔਰ UNO ਨੂੰ ਵੀ ਇਸ ਗੱਲ ਤੇ ਸਖਤ ਐਕਸ਼ਨ ਲੈਣਾ ਚਾਹੀਦਾ। ਲੇਕਿਨ ਜਿਹੜੀ ਹੁਣ ਦੀ ਜਾਣਕਾਰੀ ਹੈ ਉਹ ਇਹ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਜਿਹੜੀ DGMO'S ਦੀ ਗੱਲਬਾਤ ਹੋਣੀ ਸੀ ਉਹ ਥੋੜ੍ਹੀ ਦੇਰ ਲਈ ਟਲੀ ਹੈ ਔਰ ਸ਼ਾਮ ਨੂੰ ਦੱਸਿਆ ਜਾ ਰਿਹਾ ਕਿ ਹੋ ਸਕਦਾ ਇਹ ਮੀਟਿੰਗ ਹੋਵੇ ਤੇ ਜਦੋਂ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਹੀ ਜਦੋਂ ਪ੍ਰੈਸ ਕਾਨਫਰੰਸ ਹੋਵੇਗੀ, ਉਹਦੇ ਵਿੱਚ ਪਤਾ ਲੱਗੇਗਾ ਕਿ ਕੀ ਗੱਲਬਾਤ ਹੋਈ ਹੈ। ਲੇਕਿਨ ਭਾਰਤ ਨੇ ਆਪਣਾ ਸਟੈਂਡ ਜਿਹੜਾ ਆ ਉਹ ਸਖਤ ਰੱਖਿਆ ਹੋਇਆ, ਕਿਉਂਕਿ ਸੀਜ਼ਫਾਇਰ ਹੋਣ ਤੋਂ ਬਾਅਦ ਪਾਕਿਸਤਾਨ ਜਿਹੜੀ ਵਾਇਲੇਸ਼ਨ ਕੀਤੀ ਹੈ, ਉਹਦੇ ਉੱਤੇ ਵੀ ਭਾਰਤ ਦਾ ਜਿਹੜਾ ਸਖਤ ਸਟੈਂਡ ਹੈ ਤੇ ਆਰਮ ਫੋਰਸਸ ਜਿਹੜੀਆਂ ਹਮੇਸ਼ਾ ਹੀ ਅਲਰਟ ਨੇ ਭਾਰਤ ਦੀਆਂ, ਸਾਡਾ ਏਅਰ ਡਿਫੈਂਸ ਸਿਸਟਮ ਬਹੁਤ ਅੱਛਾ ਹੈ। ਤੇ ਨਾਲ ਦੀ ਨਾਲ ਇੱਕ ਗੱਲ ਹੋਰ ਅਸੀਂ ਕਰਨੀ ਚਾਹਾਂਗੇ ਕਿ ਅਸੀਂ ਆਪਣੇ ਦੇਸ਼ ਦਾ ਸਹਿਯੋਗ ਕਰੀਏ, ਜੋ ਵੀ ਕੋਈ ਸਥਿਤੀ ਬਣਦੀ ਹੈ ਅਸੀਂ ਹਮੇਸ਼ਾ ਆਪਣੇ ਦੇਸ਼ ਦਾ ਸਹਿਯੋਗ ਕਰੀਏ। ਔਰ ਜਿਹੜੀ ਇਹ ਜੰਗਬੰਦੀ ਹੋਈ ਹੈ, ਕਿਉਂਕਿ ਪੰਜਾਬ ਵਿੱਚੋਂ ਇਹ ਗੱਲ ਵੱਡੇ ਪੱਧਰ ਤੇ ਸਾਹਮਣੇ ਆ ਰਹੀ ਸੀ ਕਿ ਪੰਜਾਬ ਜੰਗ ਨਹੀਂ ਚਾਹੁੰਦਾ, ਥੋੜ੍ਹੀ ਜੰਗਬੰਦੀ ਹੋਈ ਹੈ ਤਾਂ ਪੰਜਾਬ ਦੇ ਅੰਦਰ ਜਿਹੜੇ ਲੋਕ ਬਾਰਡਰ ਏਰੀਏ 'ਚ ਰਹਿੰਦੇ ਆ, ਉਹਨਾਂ ਨੇ ਸੁੱਖ ਦਾ ਸਾਹ ਲਿਆ ਸੀ। ਅਸੀਂ ਕਾਮਨਾ ਤਾਂ ਇਹੀ ਕਰਦੇ ਹਾਂ ਕਿ ਪਾਕਿਸਤਾਨ ਸੁਧਰੇ, ਜੰਗਬੰਦੀ ਹੋਵੇ, ਲੇਕਿਨ ਜਿਹੜਾ ਟੈਰਰ ਹੈ ਉਹ ਵੀ ਖਤਮ ਹੋਣਾ ਚਾਹੀਦਾ।